ਦੀ ਪੰਜਾਬੀ ਟੁਡੇ ਨਿਊਜ਼ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ: ਅਮਰੀਕਾ ਤੋਂ ਬਿਨਾਂ ਯੂਰਪ ਆਪਣੀ ਰੱਖਿਆ ਕਰ ਸਕਦਾ ਰੱਖਿਆ ਨਹੀਂ ਕਰ ਸਕਦਾ, ਨਾਟੋ ਮੁਖੀ। ਬੈਲਜੀਅਮ ਉੱਤਰੀ ਅਟਲਾਂਟਿਕ ਸੰਧੀ ਸੰਗਠਨ ਦੇ ਸਕੱਤਰ ਜਨਰਲ ਮਾਰਟਨ ਨੇ ਸੋਮਵਾਰ ਨੂੰ ਚੇਤਾਵਨੀ ਦਿੱਤੀ ਕਿ ਯੂਰਪ ਅਮਰੀਕਾ ਤੋਂ ਬਿਨਾਂ ਖੁਦ ਆਪਣੀ ਰੱਖਿਆ ਨਹੀਂ ਕਰ ਸਕਦਾ ਅਤੇ ਇਸ ਸਥਿਤੀ ਤੱਕ ਪਹੁੰਚਣ ਲਈ ਉਸ ਨੂੰ ਫੌਜੀ ਸਮਰੱਥਾਵਾਂ ਦੇ ਵਿਸਤਾਰ ਦੇ ਦੁੱਗਣੇ ਤੋਂ ਵੱਧ ਖਰਚਾ ਕਰਨਾ ਪਵੇਗਾ। ਇੱਕ ਨਿਊਜ਼ ਏਜੰਸੀ ਦੀ ਰਿਪੋਰਟ ਦੇ ਅਨੁਸਾਰ ਮਾਰਟਨ ਨੇ ਇਸ ਇੱਥੇ ਯੂਰਪੀਅਨ ਯੂਨੀਅਨ ਦੇ ਵਿਦੇਸ਼ ਮਾਮਲਿਆਂ ਦੀ ਕਮੇਟੀ ਦੇ ਸੁਰੱਖਿਆ ਅਤੇ ਰੱਖਿਆ ਕਮੇਟੀ ਦੇ ਸਾਂਝੇ ਸੈਸ਼ਨ ਵਿੱਚ ਕਿਹਾ ਹੈ ਕਿ ਜੇਕਰ ਇੱਥੇ ਕੋਈ ਸੋਚਦਾ ਹੈ ਕਿ ਯੂਰਪੀਅਨ ਯੂਨੀਅਨ ਜਾਂ ਸਾਰਾ ਯੂਰਪ ਅਮਰੀਕਾ ਤੋਂ ਬਿਨਾਂ ਆਪਣੀ ਰੱਖਿਆ ਕਰ ਸਕਦਾ, ਤਾਂ ਉਹ ਸੁਪਨੇ ਦੇਖਦੇ ਰਹੇ ਰਹੇ ਤੁਸੀਂ ਨਹੀਂ ਕਰ ਸਕਦੇ, ਅਸੀਂ ਨਹੀਂ ਕਰ ਸਕਦੇ, ਸਾਨੂੰ ਇੱਕ ਦੂਜੇ ਦੀ ਲੋੜ ਹੈ। ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਅਮਰੀਕਾ ਵੀ ਆਪਣੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਨਾਟੋ 'ਤੇ ਨਿਰਭਰ ਹੈ। ਰਨ ਰੱਟ ਨੇ ਨਾਟੋ ਸਹਿਯੋਗੀਆਂ ਵਿਚਕਾਰ ਆਪਸੀ ਨਿਮਰ ਨਿਰਭਰਤਾ 'ਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਜੇ ਤੁਸੀਂ ਸੱਚਮੁੱਚ ਇਕੱਲੇ ਜਾਣਾ ਚਾਹੁੰਦੇ ਹੋ ਅਤੇ ਜੋ ਲੋਕ ਇਸ ਦੀ ਮੰਗ ਕਰ ਰਹੇ ਹਨ, ਤਾਂ ਇਸ ਨੂੰ ਲੱਭ ਭੁੱਲ ਜਾਓ। ਤੁਸੀਂ ਕਦੇ ਵੀ ਪੰਜ ਪ੍ਰਤੀਸ਼ਤ ਦੇ ਉੱਥੇ ਨਹੀਂ ਪਹੁੰਚ ਸਕਦੇ। ਤੁਹਾਨੂੰ ਆਪਣੀ ਪਰਮਾਣੂ ਸਮਰੱਥਾ ਬਣਾਉਣੀ ਪਵੇਗੀ, ਜਿਸ 'ਤੇ ਖਰਬਾਂ ਯੂਰੋ ਖਰਚ ਕਰਨੇ ਪੈਣੇ ਖਰਬਾਂ ਯੂਰੋ ਖਰਚ ਕਰਨੇ ਹੋਣਗੇ। ਤੁਸੀਂ ਹਾਰ ਜਾਓਗੇ, ਫਿਰ ਉਸ ਸਥਿਤੀ ਵਿੱਚ ਤੁਸੀਂ ਸਾਡੀ ਆਜ਼ਾਦੀ ਦੀ ਅਖੀਰ ਰੱਖਿਆ ਨੂੰ ਗੁਆ ਦਿਓਗੇ। ਮਾਰਟਨ ਨੇ ਨਾਟੋ ਤੇ ਯੂਰਪੀਅਨ ਯੂਨੀਅਨ ਵਿਚਕਾਰ ਨਜ਼ਦੀਕੀ ਤਾਲਮੇਲ ਦੀ ਜ਼ਰੂਰਤ 'ਤੇ ਜ਼ੋਰ ਦਿੱਤਾ ਤੇ ਨਾਲ ਹੀ ਉਹਨਾਂ ਦੀ ਸੰਯੁਕਤ ਤਾਕਤ ਨੂੰ ਵੀ ਸਵੀਕਾਰ ਕੀਤਾ। ਉਹਨਾਂ ਕਿਹਾ ਕਿ ਯੂਰਪੀਅਨ ਸੰਘ ਲਚਕਤਾ ਵਿੱਚ ਬਹੁਤ ਵਧੀਆ ਹੈ, ਪਰ ਜਦੋਂ ਨਿਯਮਤ ਦੀ ਗੱਲ ਆਉਂਦੀ ਹੈ ਤਾਂ ਯੂਰਪੀਅਨ ਯੂਨੀਅਨ ਬਹੁਤ ਸਖਤ ਹੈ ਅਤੇ ਇੱਥੇ ਸਾਨੂੰ ਖਾਸ ਤੌਰ 'ਤੇ ਨਿਯਮਨ ਨੂੰ ਢਿੱਲ ਦੇਣ ਦੀ ਲੋੜ ਹੈ। ਉਹਨਾਂ ਦੀਆਂ ਟਿੱਪਣੀਆਂ ਗ੍ਰੀਨਲੈਂਡ 'ਤੇ ਚੱਲ ਰਹੇ ਤਣਾਅ ਦੇ ਵਿਚਕਾਰ ਆਈਆਂ ਹਨ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਡੇਨਿਸ਼ ਖੇਤਰ ਦੇ ਆਪਣੇ ਨਾਲ ਜੋੜਨ ਦੀ ਵਿਵਾਦਪੂਰਨ ਕੋਸ਼ਿਸ਼ ਕਰਨ ਕਾਰਨ ਪੈਦਾ ਹੋਇਆ ਹੈ। ਸਵਿਟਜ਼ਰਲੈਂਡ ਦੇ ਦਾਵੋਸ ਵਿੱਚ ਰੱਟ ਨਾਲ ਮੁਲਾਕਾਤ ਤੋਂ ਬਾਅਦ ਟਰੰਪ ਨੇ ਆਪਣਾ ਸੁਰ ਨਰਮ ਕੀਤਾ ਅਤੇ ਐਲਾਨ ਕੀਤਾ ਕਿ ਉਹਨਾਂ ਨੇ ਗ੍ਰੀਨਲੈਂਡ 'ਤੇ ਇੱਕ ਇੱਕ ਢਾਂਚਾ ਸਮਝੌਤੇ 'ਤੇ ਚਰਚਾ ਕੀਤੀ ਸੀ, ਜੋ ਉਹਨਾਂ ਦੀਆਂ ਸੁਰੱਖਿਆ ਚਿੰਤਾਵਾਂ ਨੂੰ ਦੂਰ ਕਰੇਗੀ ਪਰ ਰੂਸੀ ਅਤੇ ਚੀਨੀ ਪ੍ਰਭਾਵ ਦਾ ਮੁਕਾਬਲਾ ਕਰੇਗੀ। ਰੱਟ ਨੇ ਕਿਹਾ ਕਿ ਗ੍ਰੀਨਲੈਂਡ ਅਤੇ ਆਰਕਟਿਕ ਸੁਰੱਖਿਆ 'ਤੇ ਦੋ ਸਮਝੌਤੇ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਇਸ ਗੱਲ 'ਤੇ ਕੇਂਦਰਿਤ ਹੈ ਕਿ ਗੱਠਜੋੜ ਸਮੂਹਕ ਤੌਰ 'ਤੇ ਰੂਸ ਅਤੇ ਚੀਨ ਨੂੰ ਆਰਕਟਿਕ ਖੇਤਰ ਵਿੱਚ ਆਪਣੀ ਮੌਜੂਦਗੀ ਵਧਾਉਣ ਤੋਂ ਰੋਕ ਸਕਦਾ ਹੈ ਅਤੇ ਜਿਸ ਵਿੱਚ ਨਾਟੋ ਵਧੇਰੇ ਸਰਗਰਮ ਭੂਮਿਕਾ ਨਿਭਾਏਗਾ। ਉਹਨਾਂ ਨੇ ਕਿਹਾ ਹੈ ਕਿ ਦੂਜਾ ਮੁੱਦਾ ਹੈ ਕਿ ਡੈਨਮਾਰਕ, ਗ੍ਰੀਨਲੈਂਡ ਅਤੇ ਸੰਯੁਕਤ ਰਾਜ ਅਮਰੀਕਾ ਵਿਚਾਰ ਵਿਚਕਾਰ ਹੈ। ਉਹਨਾਂ ਨੇ ਕਿਹਾ ਕਿ ਇਹ ਡੈਨਮਾਰਕ, ਗ੍ਰੀਨਲੈਂਡ ਨੂੰ ਸੰਯੁਕਤ ਰਾਜ ਅਮਰੀਕਾ 'ਤੇ ਨਿਰਭਰ ਕਰਦਾ ਹੈ ਕਿ ਉਹ ਅਜਿਹਾ ਕਰੇ, ਨਾਟੋ ਵਿੱਚ ਸ਼ਾਮਲ ਨਹੀਂ ਹੋਵੇਗਾ। ਉਹਨਾਂ ਨੇ ਅੱਗੇ ਕਿਹਾ ਕਿ ਮੈਨੂੰ ਡੈਨਮਾਰਕ ਵੱਲੋਂ ਗੱਲ ਗੱਲਬਾਤ ਕਰਨ ਲਈ ਕੋਈ ਅਧਿਕਾਰ ਨਹੀਂ, ਇਸ ਲਈ ਮੇਰੇ ਕੋਲ ਨਹੀਂ ਹੈ ਅਤੇ ਮੈਂ ਨਹੀਂ ਕਰਾਂਗਾ। ਮਾਸਕੋ-ਕੀਵ ਯੁੱਧ 'ਤੇ ਮਾਰਟਨ ਜ਼ੋਰ ਦੇ ਕੇ ਕਿਹਾ ਕਿ ਯੂਕਰੇਨ ਦੀਆਂ ਬੁਨਿਆਦੀ ਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਪਹਿਲੀ ਤਰਜੀਹ ਹੋਣੀ ਚਾਹੀਦੀ ਹੈ। ਉਹਨਾਂ ਨੇ ਯੂਕਰੇਨ ਨੂੰ ਲੜਾਈ ਵਿੱਚ ਰੱਖਣ ਰੱਖਣ ਵਿੱਚ ਅਮਰੀਕੀ ਸਮਰਥਨ ਦੀ ਮਹੱਤਵਪੂਰਨ ਭੂਮਿਕਾ 'ਤੇ ਜ਼ੋਰ ਦਿੱਤਾ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ।